ਮਿੱਤਰੋ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਪਰਮਜੀਤ ਸਿੰਘ ਇੱਕ ਵਾਰੀ ਫੇਰ P S K media ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦਾ ਹੈ। ਖੁਸ਼ ਆਮਦੀਦ, ਜੀ ਆਇਆਂ ਨੂੰ। A I technology, ਮੈਂ ਪਿੱਛੇ ਜਿਹੇ ਦੀ ਗੱਲ ਕੀਤੀ ਸੀ ਆਲਰੇਡੀ ਇਸੇ ਟੌਪਿਕ ਤੇ। ਉਦੋਂ ਮੈਂ ਕਿਹਾ ਸੀਗਾ ਕਿ ਮੈਂ ਕਿਹਾ ਸਾਡੇ ਹੱਥ ਚੜੇਲ ਆ ਗਈ ਆ ਤੇ ਹੁਣ ਅਸੀਂ ਇਹਨੂੰ ਘੁਮਾ ਘੁਮਾ ਕੇ ਮਾਰ ਦੇਣਾ। ਜਿਹੜੀ A I technology ਆਈ ਹੈ ਨਾ, ਇਹ ਸਾਡੇ ਮੁਲਕ ਦੇ ਵਿੱਚ, ਸਪੈਸ਼ਲੀ ਸਾਡੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਇਸਤੇਮਾਲ ਕਰਨ ਲੱਗ ਪਏ ਨੇ ਲੋਕੀ। ਮੈਂ ਆਲਰੇਡੀ ਇੱਥੇ ਇੱਕ ਪ੍ਰੋਗਰਾਮ ਕੀਤਾ ਹੈ, ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਵੀਡੀਓ ਅਜੇ ਤੱਕ ਪਈ ਹੈ ਫੇਸਬੁੱਕ ਤੇ। ਇਹਦੇ ਵਿੱਚ ਮੈਂ ਸਾਰਾ ਕੁਝ ਦੱਸਿਆ ਸੀਗਾ ਕਿ ਮੈਨੂੰ ਆਲਰੇਡੀ ਪਤਾ ਹੀ ਇਹ ਉਦੋਂ ਦੀ ਵੀਡੀਓ ਜਦੋਂ ਆਈ ਸੀ ਟੈਕਨੋਲੋਜੀ, ਥੋੜ੍ਹੇ ਦਿਨ ਪਹਿਲਾਂ ਦੀ ਗੱਲ ਆ, ਤੇ ਮੈਂ ਉਦੋਂ ਹੀ ਕਿਹਾ ਸੀਗਾ, ਮੈਂ ਕਿਹਾ ਕਿ ਸਾਡੇ ਹੱਥ ਚੜੇਲ ਆ ਗਈ ਆ, ਹੁਣ ਦੇਖੋ ਇਹਦਾ ਅਸੀਂ ਹਾਲ ਕੀ ਕਰਨਾ। ਮਤਲਬ ਅਸੀਂ ਜਲੂਸ ਕੱਢਣੇ ਨੇ, ਅਸੀਂ ਰਿਸ਼ਤਿਆਂ ਨੂੰ ਕਿੱਦਾਂ ਭੰਡਣਾ, ਅਸੀਂ ਦੋਸਤੀਆਂ ਨੂੰ ਕਿੱਦਾਂ ਭੰਡਣਾ, ਇਹ ਚੀਜ਼ਾਂ ਹੁਣ ਦੇਖਣ ਨੂੰ ਮਿਲਣਗੀਆਂ, ਕਿਉਂਕਿ ਅਸੀਂ ਦੁਸ਼ਮਣੀਆਂ ਕੱਢਣੀਆਂ। ਮੈਂ ਉੱਦਣ ਹੀ ਕਿਹਾ ਸੀਗਾ ਆਪਣੇ ਬੱਚਿਆਂ ਦੀਆਂ, ਆਪਣੀਆਂ ਤੀਵੀਆਂ ਦੀਆਂ, ਜਿਹੜੇ ਚੰਗੇ ਪਰਿਵਾਰ ਨੇ ਉਹਨਾਂ ਵਾਸਤੇ ਗੱਲਾਂ, ਜਿਹੜੇ ਫੁਕਰੀਆਂ ਮਾਰਦੇ ਫਿਰਦੇ, ਜਿਹਨੇ ਆਲਰੇਡੀ ਆਪਣੀਆਂ ਧੀਆਂ ਭੈਣਾਂ ਤੇ ਵਹੁਟੀਆਂ ਨੰਗੀਆਂ ਕੀਤੀਆਂ ਹੋਈਆਂ ਸੋਸ਼ਲ ਮੀਡੀਆ ਤੇ, ਉਹਨਾਂ ਦੀ ਕੋਈ ਗੱਲ ਨਹੀਂ, ਉਹਨਾਂ ਤੋਂ ਉਹ ਤੇ ਬੇਸ਼ਰਮ ਲੋਕ ਨੇ, ਉਹਨਾਂ ਦੀ ਤਾਂ ਆਪਾਂ ਗੱਲ ਹੀ ਨਹੀਂ ਕਰਨੀ, ਕਿਉਂਕਿ ਜਦੋਂ ਉਹਨਾਂ ਦੀ ਗੱਲ ਕਰੋ ਤੇ ਫਿਰ ਉਹ ਹੋਰ ਪ੍ਰਮੋਟ ਹੋ ਜਾਂਦੇ ਨੇ। ਮੈਨੂੰ ਸਾਰਿਆਂ ਨੇ ਕਿਹਾ ਭਾਜੀ ਛੱਡੋ ਪਰ ਇਹਨਾਂ ਦੀਆਂ ਵੀਡੀਓ ਦਿਖਾਉਣ ਦੇ ਤਾਂ ਹੋਰ ਪ੍ਰਮੋਟ ਹੋ ਜਾਂਦੇ, ਉਹ ਕੋਈ ਨਵਾਂ ਸਿਲਸਿਲਾ ਲੱਭਾਂਗੇ ਕਿਸ ਤਰ੍ਹਾਂ ਉਹਨਾਂ ਨੂੰ ਭੰਡਿਆ ਜਾਵੇ। ਗੱਲ ਇਹ ਹੈ ਕਿ A I technology ਸਾਡੇ ਪੰਜਾਬ 'ਚ ਸੁੱਖ ਨਾਲ ਵੜ ਗਈ ਹੈ ਤੇ ਅਸੀਂ ਤਾਂ ਹੈਗੇ ਸ਼ਰਾਰਤੀ ਹਾਂ, ਅਸੀਂ ਤਾਂ ਲੱਭਦੇ ਇਹੋ ਜਿਹੀਆਂ ਚੀਜ਼ਾਂ ਕਿ ਸਾਡੇ ਹੱਥ ਆਉਣ ਤੇ ਅਸੀਂ ਆਪਣੀ ਕਮਿਊਨਿਟੀ ਦਾ, ਆਪਣੇ ਰਿਸ਼ਤਿਆਂ ਦਾ, ਆਪਣੇ ਰਿਸ਼ਤੇਦਾਰੀਆਂ ਦਾ ਤੇ ਜਿਨ੍ਹਾਂ ਦੇ ਨਾਲ ਸਾਡੀਆਂ ਦੁਸ਼ਮਣੀਆਂ ਉਹਨਾਂ ਦੇ ਨਾਲ ਇੱਦਾਂ ਵੈਰ ਕੱਢੀਏ। ਮਤਲਬ ਅਸੀਂ ਸ਼ਰਾਰਤਾਂ ਕਰਨ ਲੱਗੇ ਇਹ ਵੀ ਨਹੀਂ ਦੇਖਦੇ ਕਿ ਅਸੀਂ ਕੀ ਬਣਾ ਰਹੇ ਹਾਂ, ਇਹਦਾ ਸਿੱਟਾ ਕੀ ਨਿਕਲੇਗਾ। ਜਦੋਂ ਕੋਈ ਇਹਨਾਂ ਦੀ, ਜਿਨ੍ਹਾਂ ਦੀ ਅਸੀਂ ਵੀਡੀਓ ਇੱਦਾਂ ਐਡਿਟ ਕਰ ਰਹੇ ਹਾਂ, ਵੀਡੀਓ ਫੋਟੋ ਤੋਂ ਵੀਡੀਓ ਬਣਾ ਰਹੇ ਹਾਂ, ਤੇ ਉਹਨਾਂ ਦੇ ਪਰਿਵਾਰ ਕੀ ਸੋਚਦੇ ਹੋਣਗੇ? ਬਿਲਕੁਲ ਨਹੀਂ ਸੋਚਦੇ। ਅਸੀਂ ਤੁਹਾਨੂੰ ਤਿੰਨ ਚਾਰ ਵੀਡੀਓ ਦਿਖਾਉਣੀਆਂ ਜਿਹੜੀਆਂ ਮੈਂ ਆਲਰੇਡੀ ਕਿਹਾ ਸੀਗਾ ਕਿ ਹੁਣ ਦੇਖੋ ਇਹ ਸਿਲਸਿਲਾ ਚੱਲ ਪੈਣਾ। ਮੈਨੂੰ ਪਹਿਲੋਂ ਪਤਾ ਸੀਗਾ ਔਰ ਉਹ ਸਿਲਸਿਲਾ ਚੱਲ ਪਿਆ ਹੈ। ਆਹ ਦੇਖੋ ਵੀਡੀਓ, ਇਹ ਤੋਂ ਸ਼ੁਰੂ ਕਰਦੇ ਹਾਂ। ਦੇਖੋ ਯਾਰ, ਠੀਕ ਹੈ ਉਹ ਰਾਜਨੀਤਿਕ ਲੋਕ ਨੇ, ਤੁਸੀਂ ਭੰਡੋ ਇਹਨਾਂ ਨੂੰ ਜਿੰਨਾ ਭੰਡ ਹੁੰਦਾ ਜੇ ਤੁਸੀਂ ਗੱਲ ਕਰਨੀ, ਪਰ ਉਹਦਾ ਮਤਲਬ ਇਹ ਥੋੜ੍ਹਾ ਕਿਸੇ ਦੀ ਤੀਵੀਂ ਦੀ ਤੁਸੀਂ ਜੇ ਟੈਕਨੋਲੋਜੀ ਹੋ ਜਾਵੇ ਦੂਸਰੀ ਪਾਰਟੀ ਦੇ ਨਾਲ ਕਿਸ ਕਰਾ ਦਿਓ। ਆਹ ਦੇਖੋ ਯਾਰ ਕਿੰਨੀ ਸ਼ਰਮ ਵਾਲੀ। ਮੈਂ ਪਿੱਛੇ ਮਿਊਜ਼ਿਕ ਬੰਦ ਕੀਤਾ ਆ, ਬੜਾ ਘਟੀਆ ਮਿਊਜ਼ਿਕ ਗਾਣੇ ਲਾਏ ਹੋਏ ਨੇ, ਉਹ ਬੰਦ ਕਰਤਾ ਸੀ ਮੈਂ। ਦੇਖੋ ਜਰਾ, ਲੈ ਦੱਸੋ, ਹੁਣ ਦੱਸੋ ਇਹ ਕਿੰਨੀ ਕੁ ਸਿਆਣਪ ਆ? ਇੱਕ ਕੁੜੀ ਹੁਣੇ ਹੀ ਆਈ ਆ ਜੇ, ਉਹਦੇ ਉਹਦੀ ਤੇ ਮੈਂ ਆਲਰੇਡੀ ਸਾਰਾ ਸਮਾਨ ਜਿਹਾ ਕੱਢ ਕੇ ਰੱਖਿਆ, ਉਹਦੀਆਂ ਵੀਡੀਓ ਸ਼ੀਡੀਓ ਜਿਹੀਆਂ, ਉਹ 'ਤੇ ਗੱਲ ਕਰਾਂਗੇ। ਜਿਹੜੀ ਕੀ ਨਾਮ ਕੁੜੀ ਦਾ, ਮੈਂ ਨਾਮ ਭੁੱਲ ਜਾਂਦਾ ਹਾਂ, ਮੋਨਾਲੀਸਾ, ਜਿਹੜੀ ਮਾਲਾ ਵੇਚਦੀ ਆ ਉੱਥੇ ਮੇਲੇ ਦੇ ਵਿੱਚ, ਕੁੰਭ ਮੇਲੇ ਦੇ ਵਿੱਚ, ਉਹਦੀ ਗੱਲ ਮੈਂ ਅਲੱਗ ਕਰਾਂਗਾ ਕਿਉਂਕਿ ਉਹਦਾ ਮੱਤ ਮਾਰਤੀ ਹੋਈ ਤੁਸੀਂ, ਉਹਦਾ ਜੀਣਾ ਹਰਾਮ ਕਰਤਾ ਹੋਇਆ ਲੋਕਾਂ ਨੇ, ਉਹਦੀ ਗੱਲ ਕਰਾਂਗੇ ਅਲੱਗ ਵੀਡੀਓ ਦੇ ਵਿੱਚ। ਆਹ ਦੇਖ ਲਓ ਵੀਡੀਓ ਉਹਦੀ ਵੀ ਬਣਾ ਦਿੱਤੀ ਗਈ ਆ ਕਿ ਉਹ ਸਲਮਾਨ ਖਾਨ ਨੂੰ, ਆਹ ਦੇਖੋ ਕੀ ਯਾਰ ਕਰਦੇ ਪਏ ਨੇ ਲੋਕੀ, ਦੇਖੋ ਇਹ ਆਹ ਦੇਖੋ, ਲੈ ਦੱਸੋ। ਅੱਛਾ ਜੀ ਖਾਨ ਦੀ ਉਦੋਂ ਮੈਂ ਉਹ ਸਕਰੀਨਸ਼ਾਟ ਵੀ ਉਹ ਚਲਾਇਆ ਹੋਇਆ ਵੀਡੀਓ, ਅੱਜ ਤੋਂ ਤੁਹਾਨੂੰ ਵੀਡੀਓ ਦਿਖਾਉਣਾ। ਦੇਖੋ ਕੁੜੀ ਵਿਚਾਰੀ ਯਾਰ, ਉਹ ਕੁੜੀ ਦੇ ਭਰਾ ਵੀ ਹੋਣਗੇ, ਮਾਂ ਪਿਓ ਵੀ ਆ, ਰਿਸ਼ਤੇਦਾਰੀਆਂ ਵੀ ਹੋਣਗੀਆਂ, ਤੁਸੀਂ ਕਿਉਂ ਨਹੀਂ ਸੋਚਦੇ ਕਿਸੇ ਦੀਆਂ ਇਹੋ ਜਿਹੀਆਂ ਚੀਜ਼ਾਂ ਬਣਾਉਣ ਲੱਗੇ? ਤੁਸੀਂ ਐਸੀਆਂ ਸ਼ਰਾਰਤਾਂ ਕਰਦੇ ਹੋ, ਹੁਣ ਭਾਵੇਂ ਫੇਕ ਆ ਪਰ ਫਿਰ ਵੀ ਉਹਨਾਂ ਦੇ ਪਰਿਵਾਰ ਹੈ ਨਾ। ਕੁੜੀ ਵਿਚਾਰੀ ਬੱਚੀ ਇੱਕ ਵਧੀਆ ਸ਼ੋਅ ਕਰਦੀ ਆ, ਹੋਸਟ ਕਰਦੀ, ਸਿੰਗਰ ਵੀ ਹੈ, ਸ਼ਾਇਦ ਐਕਟਰੈਸ ਵੀ ਹੈ। ਮੈਂ ਬਹੁਤਾ ਐਕਚੁਅਲੀ ਨਹੀਂ ਦੇਖਿਆ, ਮੈਨੂੰ ਇੰਨਾ ਪਤਾ ਹੈ ਕਿ ਇਹ ਕੁੜੀ ਹੈਗੀ ਆ ਮੈਨੂੰ, ਤੇ ਇਹ ਕੁੜੀ ਬੜੀ ਪਾਪੂਲਰ ਹੈ ਬੜਾ। ਉਹਦਾ ਨਾ ਇਹ ਦੇਖੋ ਇਸ ਇਸ ਕੁੜੀ ਦਾ ਤੇ ਜੀ ਖਾਨ ਦਾ ਕੀ ਬਣਾਇਆ, ਤੁਹਾਨੂੰ ਆਹ ਦਿਖਾਉਣਾ, ਦੇਖਿਓ, ਆਹ ਦੇਖੋ ਯਾਰ ਹੱਦ ਹੋਈ ਪਈ ਹੈ, ਰਿਸ਼ਤਿਆਂ ਨੂੰ ਇੱਦਾਂ ਤੁਸੀਂ ਭੰਡੋਗੇ। ਇੱਕ ਹੋਰ ਤੁਹਾਨੂੰ ਵੀਡੀਓ ਦਿਖਾਉਣਾ, ਇਹ ਹੈਗੇ ਆ ਅੰਬਾਨੀ ਹੋਣਾ ਦੀ। ਦੇਖੋ ਉਹਦੀ ਨੂੰਹ ਇੱਕ ਪਾਸੇ ਕੁੜੀ ਦਾ, ਕੁੜੀ ਖੜੀ ਆ, ਨੂੰਹ ਉਹਨਾਂ ਦੀ, ਉਸ ਆਪ ਖੜਾ ਸਹੁਰਾ ਅੰਬਾਨੀ ਸਾਹਿਬ ਦਾ ਬੇਟਾ ਖੜਾ, ਤੇ ਉਹਨਾਂ ਦੇਖੋ ਉਹਦਾ ਕੀ ਬਣਾਇਆ, ਦੇਖਿਓ ਆਹ ਦੇਖੋ। ਮਤਲਬ ਅਸੀਂ ਕਿੰਨਾ ਕੁ ਗਿਰਾਂਗੇ ਯਾਰ। ਮੈਂ ਤੇ ਪਹਿਲੋਂ ਕਈ ਵਾਰੀ ਕਿਹਾ ਕਿ ਸਾਡੇ ਉੱਥੇ ਤੇ ਇੰਟਰਨੈਟ ਹੀ ਨਹੀਂ ਆਉਣਾ ਚਾਹੀਦਾ ਸੀਗਾ। ਜੇ ਇੰਟਰਨੈਟ ਹੈਗਾ, ਸਮਾਰਟਫੋਨ ਨਹੀਂ ਆਉਣੇ ਚਾਹੀਦੇ। ਜੇ ਇੰਟਰਨੈਟ ਆ ਗਿਆ ਤੇ ਇੰਟਰਨੈਟ ਇੰਨਾ ਕੁ ਮਹਿੰਗਾ ਕਰ ਲਓ ਕਿ ਬੰਦਾ ਆਹ ਚੀਜ਼ਾਂ ਕਰਤੂਤਾਂ ਕਰਨ ਲੱਗਾ ਹਜ਼ਾਰ ਵਾਰੀ ਸੋਚੇ ਕਿ ਯਾਰ ਮੇਰੇ ਪੈਸੇ ਚੱਲ ਜਾਣੇ ਨੇ, ਮੈਂ ਕਰਾਂ ਜਾਂ ਨਾ ਕਰਾਂ। ਪਰ ਨਹੀਂ, ਸਾਡੀਆਂ ਸਰਕਾਰਾਂ ਤਾਂ ਉੱਥੇ ਐਸੀਆਂ ਕੁੱਤੀਆਂ ਸਰਕਾਰਾਂ ਨੇ, ਉਹਨਾਂ 'ਤੇ ਤੁਹਾਨੂੰ ਪਤਾ ਹੋਵੇਗਾ ਕੈਪਟਨ ਅਮਰਿੰਦਰ ਸਿੰਘ ਤੇ ਫ੍ਰੀ ਫੋਨ ਵੰਡਣ ਦੀਆਂ ਗੱਲਾਂ ਕਰਦਾ ਹੁੰਦਾ ਸੀਗਾ, ਹੁਣ ਫਿਰ ਪਿੱਛੇ ਚੱਲਦੀਆਂ ਸੀ ਇਹੋ ਜਿਹੀਆਂ ਗੱਲਾਂ। ਤੇ ਜੇ ਇਹਨਾਂ ਨੇ ਕਰਨਾ ਕੀ ਆ, ਤੁਸੀਂ ਇਹ ਦੱਸੋ, ਪੜ੍ਹਾਈ ਕੌਣ ਕਰਦਾ ਉੱਥੇ ਫੋਨ 'ਤੇ? ਕੋਈ ਹੈ ਇੱਕ ਸਿੰਗਲ ਪਰਸਨ ਵੀ ਜਿਹੜਾ ਪੜ੍ਹਾਈ ਕਰਦਾ? ਗੰਦਮੰਦ ਹੀ ਕਰਦੇ ਨੇ ਸਾਰੀ ਦਿਹਾੜੀ, ਇਹੀ ਸੋਚਦੇ ਸੀ ਕਰੀਏ ਕੀ, ਗੰਦਮੰਦ ਕਿੱਥੋਂ ਲੈ ਕੇ ਆਈਏ, ਇਹੀ ਕੁਛ ਕਰਦੇ ਨੇ। ਸੋ ਰੱਬ ਦਾ ਵਾਸਤਾ ਇਹਨਾਂ ਲੋਕਾਂ ਨੂੰ ਦੇਖਣਾ ਬੰਦ ਕਰੋ। ਇੱਕ ਸਰਦਾਰ ਹੀ ਆ ਬੰਦਾ ਜਿਹੜਾ ਸਿਖਾਉਂਦਾ ਆ, ਉਹਦਾ ਚੈਨਲ ਬਣਾਇਆ ਹੋਇਆ, ਉਹ ਸਿਖਾਉਂਦਾ ਆ। ਮੈਂ ਹੁਣ ਦਿਖਾਉਣਾ ਨਹੀਂ ਗਾ, ਨਹੀਂ ਤੁਸੀਂ ਸਰਚ ਕਰਕੇ ਉਹਨੂੰ ਪੁੱਛਣ ਲੱਗ ਪੈਣਾ ਕੀ ਕਿੱਦਾਂ ਕਰਨਾ, ਕਿਉਂਕਿ ਅੱਜ ਕੱਲ੍ਹ ਇਹ ਪ੍ਰੋਬਲਮ ਹੋ ਗਈ ਹੈ, ਜਿਹੜੀ ਚੀਜ਼ ਤੁਹਾਨੂੰ ਦਿਖਾਈ ਜਾਵੇ ਵੀ ਆਹ ਦੇਖੋ ਕੀ ਹੋ ਰਿਹਾ, ਤੁਸੀਂ ਉਹਨੂੰ ਜ਼ਿਆਦਾ ਵਾਚ ਕਰਦੇ ਹੋ, ਸਿੱਖਣ ਲੱਗ ਜਾਂਦੇ ਹੋ। ਉਹਦੀ ਮੈਂ ਦਿਖਾਉਣਾ ਨਹੀਂ, ਸਕਰੀਨਸ਼ਾਟ ਵੀ ਹੈਗਾ, ਪਰ ਨਹੀਂ ਦਿਖਾਉਣਾ ਨਹੀਂ, ਮੈਂ ਸੋਚਿਆ ਨਹੀਂ ਦਿਖਾਉਣਾ। ਤੁਸੀਂ ਸਰਚ ਕਰਕੇ ਉਹਨੂੰ ਲੱਭਣ ਲੱਗ ਪੈਣਾ। ਸਰਦਾਰ ਬੰਦਾ ਆ, ਉਹ ਰੋਜ਼ ਹੀ ਦੱਸਦਾ ਵੀ ਆ ਪੁੱਠੇ ਪੁੱਠੇ ਕੰਮ ਕਿੱਦਾਂ ਹੁੰਦੇ ਆ, ਵੀਡੀਓ ਕਿੱਦਾਂ ਐਡਿਟ ਹੁੰਦੀ ਆ, ਫੋਟੋ ਤੋਂ ਵੀਡੀਓ ਕਿੱਦਾਂ ਬਣਦੀ ਆ, ਹੋਰ ਬੜਾ ਕੁਛ ਗੰਦ ਜਿਹਾ ਉਹ ਦਿਖਾਦਾ। ਜੇ ਤੁਸੀਂ ਕਹੋਗੇ ਮੈਂ ਕਿਸੇ ਦਿਨ ਉਹਦੀ I D ਲੁਕੋ ਕੇ ਉਹਦੀ ਫੋਟੋ ਜ਼ਰੂਰ ਦਿਖਾ ਦਾਂਗਾ ਬੰਦੇ ਦੀ। ਸਰਦਾਰ ਬੰਦਾ ਆ, ਬਕਾਇਦਾ ਪੱਗ ਬੰਨੀ, ਪਰ ਸ਼ਰਮ ਦੀ ਗੱਲ ਹੈ ਕਿ ਤੁਸੀਂ ਆਪਣੇ ਵਿਊ ਬਣਾਉਣ ਵਾਸਤੇ ਕੀ ਕੀ ਕਰ ਰਹੇ ਹੋ। ਮੈਂ ਕੋਸ਼ਿਸ਼ ਕਰੋ ਇਹਨਾਂ ਲੋਕਾਂ ਤੋਂ ਬਚਣ ਦੀ, ਆਪਣੇ ਰਿਸ਼ਤੇ ਨਾਤੇ ਨੂੰ ਸੰਭਾਲਣ ਦੀ ਕੋਸ਼ਿਸ਼ ਕਰੋ, ਵਰਨਾ ਬਹੁਤ ਜਲਦੀ, ਮੈਂ ਆਲਰੇਡੀ ਵੀਡੀਓ 'ਚ ਕਿਹਾ ਕਿ ਅਸੀਂ ਨੰਗੇ ਘੁੰਮਿਆ ਕਰਾਂਗੇ ਸੜਕਾਂ ਦੇ ਉੱਤੇ। ਇਹ ਸਮਾਂ ਆਉਣ ਵਾਲਾ ਹੀ ਹੈ। ਗੋਰੇ ਹੱਸਦੇ ਨੇ ਸਾਡੀਆਂ ਵੀਡੀਓ ਦੇਖ ਦੇਖ ਕੇ, ਅਸੀਂ ਪਾਰ ਕਰ ਗਏ ਹਾਂ ਉਹਨਾਂ ਲੋਕਾਂ ਨੂੰ, ਬਹੁਤ ਦੂਰ ਛੱਡ ਗਏ ਹਾਂ। ਇੰਨੀ ਹਰ ਰੀਲਾਂ ਦੇਖੀ ਜੋ, ਹਰ ਰੀਲ ਵਿੱਚ ਜਨਾਨੀਆਂ ਸ਼ੁਰੂ ਹੀ ਉੱਥੋਂ ਹੁੰਦੀਆਂ, ਜਿਹੜੀ ਚੀਜ਼ ਲੁਕਾਉਣ ਵਾਲੀ ਆ ਉਹ ਕੈਮਰਾ ਸ਼ੁਰੂ ਹੀ ਉੱਥੋਂ ਕਰਦੀਆਂ ਨੇ। ਰੱਬ ਦਾ ਵਾਸਤੇ ਇਹਨਾਂ ਲੋਕਾਂ ਨੂੰ ਦੇਖਣਾ ਇੱਕੋ ਹੀ ਇਲਾਜ ਆ, ਦੇਖਣਾ ਬੰਦ ਕਰੋ। ਜੇ ਤੁਸੀਂ ਨਹੀਂ ਦੇਖੋਗੇ, ਪਰ ਸਮਝ ਨਹੀਂ ਆਉਂਦੀ ਕਿਉਂ ਮੈਂ ਅਪਸੈਟ ਹੋ ਜਾਂਦਾ ਇਹਨਾਂ ਚੀਜ਼ਾਂ ਤੋਂ, ਸੱਚੀ ਅਪਸੈਟ ਹੋ ਜਾਂਦਾ। ਜੇ ਅਸੀਂ ਦੇਖੀ ਜਾਂਦੇ ਉਹਨਾਂ ਦੇ ਵਿਊ ਬਣਾਈ ਜਾਂਦੇ, ਕਮੈਂਟ ਕਰੀ ਜਾਂਦੇ, ਉਹਨਾਂ ਨੂੰ ਮਾੜੇ ਕਮੈਂਟਾਂ ਦੇ ਵੀ ਪੈਸੇ ਆਉਂਦੇ ਆ, ਗਾਲਾਂ ਦੇ ਵੀ ਕਮੈਂਟਾਂ ਦੇ ਪੈਸੇ ਆਉਂਦੇ ਉਹਨਾਂ ਨੂੰ। ਸੋ ਇਸ ਕਰਕੇ ਕਿੱਦਾਂ ਇਹਨਾਂ ਨੂੰ ਰੋਕਿਆ ਜਾਵੇ, ਕੋਈ ਤਰੀਕਾ ਨਹੀਂ ਲੱਭ ਰਿਹਾ। ਜੇ ਕੋਈ ਤੁਹਾਡੇ ਦਿਮਾਗ ਦੇ ਵਿੱਚ ਆਈਡੀਆ ਹੋਵੇ ਚੰਗਾ ਜਿਹਾ ਤਾਂ ਜ਼ਰੂਰ ਕਮੈਂਟ ਵਿੱਚ ਲਿਖਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।